ਕੀ ਨਾ ਤੁਹਾਡਾ ਪ੍ਰੇਮ ਸਿੰਘ ਜੀ ਕਿਹੜਾ ਪਿੰਡ ਆ ਇਹਨੂੰੜੀ ਵਾਲਾ ਜੀ ਕੀ ਗੱਲ ਬहोत ਹੋਈ ਪਰਿਵਾਰ ਚ ਆਪਣਾ ਬੱਚਾ ਪੂਰਾ ਹੋ ਰਿਹਾ ਜੀ ਨਸ਼ਾ ਖਾਣ ਦੇ ਕਾਰਨ ਕੀ ਨਾਂ ਉਹਦਾ ਉਹਦਾ ਨਾਂ ਰਪੇਸ਼ ਸਿੰਘ ਜੀ ਕਿੰਨੀ ਉਮਰ ਆ ਉਮਰ ਉਹਦੀ ਹੋਊ 30 ਸਾਲ ਦੀ ਬੱਚਾ ਟਾ ਟਾ ਗੁਜ਼ਰ ਗਿਆ ਘਰ ਦੇ ਕੰਮ ਕਰਨ ਵਾਲਾ ਕੌਣ ਕੌਣ ਆ ਮਾਈ ਵਾਲੇ ਦੋਵੇਂ ਜੀ ਆ ਜੀ ਬੁੱਢੇ ਬਜ਼ੁਰਗ ਬੰਦੇ ਆ ਤੇ ਬੱਚੇ ਸਾਡੇ ਨਿੱਕੇ ਪੋਤੀ ਪੋਤਾ ਨਿੱਕੇ ਹੀ ਕਮਾਈ ਕਰਨ ਵਾਲੇ ਆ ਨੀਂਗੇ ਪੈਣ ਕਰਨ ਸਾਡੇ ਜਿਹੜੇ ਕੋਠੇ ਆ ਬਾਲੇ ਚੁੱਟਗੇ ਆ ਤੇ ਮਿੱਟੀ ਮਿੱਟੀ ਪਾਈ ਆ ਉਹਦੇ ਕਾਰਨ ਜਿਆਦਾ ਵਜਨ ਦੇ ਨਾਲ ਬਾਲੇ ਟੁੱਟ ਕੇ ਸਾਡੇ ਤੇ ਨਹੀਂ ਗਿਆ ਸੋ ਤੁਹਾਡੇ ਪੋਤਾ ਪੋਤੀ ਤੁਹਾਡੇ ਕੋਲ ਨਾ ਉਹ ਤੁਹਾਡੇ ਕਿੱਥੇ ਆ ਨਾ ਸਾਡੀ ਛੱਡ ਕੇ ਬੱਚਿਆਂ ਨੂੰ ਚਲ ਗਈ ਹੀ ਉਹ ਵੀ ਛੱਡ ਕੇ ਚਲੀ ਗਈ ਆ ਹਾਂਜੀ ਜਿਹੜੇ ਬੱਚਾ ਸਾਮ ਸੰਭਾਲਿਆ ਫਿਰ ਤੁਸੀਂ ਕਰ ਰਹੇ ਹੋ ਦਾਦੀ ਦਾਦਾ ਹੀ ਕਰਾ ਜੀ ਕਰਦਾ ਕਜਾਰਾ ਕਿਵੇਂ ਚਲਦਾ ਇਤਰਾ ਹੀ ਦਿਹਾੜੀ ਦੇ ਪੇ ਕੋਈ ਲੈ ਜਾ ਕੋਈ ਨਾ ਖੜਿਆ ਕਿਤੇ ਲੈ ਗਿਆ ਕੋਈ ਲੈ ਗਿਆ ਜਿਹੜਾ ਮਾੜਾ ਮੋੜਾ ਆਗਾ ਬੁਜਾਰਾ ਕਰਦੇ ਆ ਜੀ ਕੋਈ ਵੱਡੇ ਬੰਦੇ ਨੂੰ ਕੋਈ ਖੜਦਾ ਕੋਈ ਖੜਦਾ ਹੀ ਨਹੀਂ ਗਈ ਇਹ ਖੜਦਾ ਦੇ ਕਿਤੇ ਦੱਜ ਡੰਗੇ ਤੇ ਉਹ 150 ਮਿਲਦਾ ਉਹ ਕੋਈ ਦੇਂਦਾ ਦੇਂਦਾ ਨਹੀਂ ਕੋਈ ਬੁੱਢਾ ਬੰਦਾ ਵੇਖ ਕੇ ਆ ਦਾ ਮਾਹ ਨਹੀਂ ਤਾਂ ਪਾਸ ਕਰ ਦੇਈ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਆ ਜੀ ਸਾਡੇ ਇਹਨਾਂ ਪੁੱਤੀ ਪੋਤੇ ਦੀ ਪੈਨਸ਼ਨ ਲੱਗ ਜੇ ਸਾਡੇ ਦੋਹਾਂ ਜੀ ਕਹਿੰਦੀ ਅਜੇ ਤੱਕ ਪੈਨਸ਼ਨ ਨਹੀਂ ਲੱਗੀ ਤੁਹਾਡੇ ਪੋਤੇ ਪੁੱਤੇ ਪੈਨਸ਼ਨ ਲੱਗੀ ਨਹੀਂ ਅਜੇ ਤੱਕ ਨਹੀਂ ਅਜੇ ਤੱਕ ਲੱਗੀ ਨਹੀਂ ਜੀ ਤੁਹਾਡੀ ਤੁਹਾਡੀ ਦੋਹਾਂ ਜੀ ਦੀ ਨਹੀਂ ਲੱਗੀ ਪੈਨਸ਼ਨ ਲੱਗੀ ਨਹੀਂ ਆ ਨਾ ਜੀ ਦੋਹਾਂ ਜੀ ਦੀ ਨਹੀਂ ਲੱਗੀ ਕੀ ਮਾਂ ਕਰਦੇ ਤੁਸੀਂ ਸਾਡੀ ਮੰਗੇ ਨਾਲੀ ਪਰਸਨ ਸਾਡੀ ਦੋਵਾਂ ਜੀ ਨਹੀਂ ਲੱਗ ਜੇ ਤੇ ਪੋਤੀ ਪੋਤੇ ਦੀ ਪਰਸਨ ਲੱਗ ਜੇ ਕਾਉਂਰੇ ਸਾਡੇ ਪਾਏ 1 ਪਾਏ 2 ਪਾਏ ਤੁਹਾਡੀ ਹਿੱਸਾ ਜੋ ਤੁਹਾਡੇ ਤੁਹਾਡੀ ਮਰਜ਼ੀ ਆ ਜੀ ਇੱਕ ਕਾਉਂਰਾ ਹੀ ਪਾ ਦਿਓ ਲਿੰਟਰ ਤੇ ਪਾ ਦਿਓ ਤੇ ਸਾਡਾ ਇਹ ਮੜਾ ਮੜ ਗੁਜ਼ਾਰਾ ਹੁੰਦਾ ਜਾਊਗਾ ਜੀ ਆਪਰਾ ਪੁੱਤਰਾ ਨਿਆਣਾ ਮੇਰਾ ਪੁੱਤਰਾ ਬੱਚਾ ਨਿਆਣਾ ਹਲੀ ਨਿਕਾ ਵਾ ਆਪਰਾ ਫੋਨ ਨੰਬਰ ਬੋਲ ਰਹੇ ਤੁਸੀਂ 82948 ਜੀ 13555 ਇੱਕ ਵਾਰ ਫੇਰ ਬੋਲ ਦਿਓ 81948 13552 ਬੀਜੇ ਹੀਰਾ ਤੁਹਾਡਾ ਮੇਰਾ ਨਾਮ ਕੁਲਵਿੰਦਰ ਕੁਮਾਰ ਕਿਹੜਾ ਪਿੰਡ ਆ ਤੇ ਬੜੀ ਜੀ ਕੀ ਗੱਲ ਬਾਤ ਹੋਈ ਆ ਗੱਲ ਬਾਤ ਤੋਂ ਮੇਰੇ ਕਾਕਾ ਪੂਰਾ ਆ ਗਿਆ ਨਛੇ ਕਾਗਾ ਕੇ ਮੇਰੇ ਕਾਕਾ ਪੂਰਾ ਆ ਗਿਆ ਨਾਨੀ ਕਿ ਨਿੱਕੇ ਬੱਚੇ ਆ ਉਹ ਹੀ ਆਪਣੇ ਪਾਲ ਲੈਂਦੇ ਦਾਦੀ ਦਾਦਾ ਕਿੰਨੇ ਵਰ੍ਹੇ ਠੀਕ ਚਾਲ ਪਤਾ ਕੀ ਤੇ ਨਾ ਆਇਓ ਉਹਨਾਂ ਦਾ ਇੰਗਰ ਪੈਸੇ ਅੰਗੇ ਤੁਹਾਡੀ ਬਹੂ ਨਜ਼ਰ ਨਹੀਂ ਆ ਰਹੀ ਨਾ ਨਜ਼ਰ ਨਹੀਂ ਆ ਰਹੀ ਮੈਂ ਉਹ ਪੁੱਤ ਚਲੀ ਗਈ ਹੱਡੀ ਛੱਡ ਕੇ ਆਏ ਹੀ ਬੱਚੇ ਇਹਨਾਂ ਨੂੰ ਪਾਲਣ ਦੇ ਆ ਮੁੰਡੇ ਵਾਰੇ ਨੌਵੇਂ ਚਲੇ ਗਏ ਛੱਡ ਕੇ ਹਾਂਜੀ ਬਾ ਸਾਡੀ ਟੁੱਟੀ ਆ ਪਤਾ ਮੇਰੇ ਕੋਲ ਕੰਮ ਨਹੀਂ ਹੁੰਦਾ ਜਿਹੜੇ ਕੋ ਬੁਢਾਪਾ ਪੈਨਸ਼ਨ ਤੁਹਾਡੀ ਜਾਂ ਬੱਚਾ ਦੀ ਪੈਨਸ਼ਨ ਜਿਹੜੀ ਲੱਗੀ ਹੋਈ ਆ ਨਾ ਨਾ ਸਾਡੀ ਪੈਸਨ ਲੱਗੀ ਨਾ ਮੇਰੇ ਪੁੱਤਰੇ ਪੁੱਤਰੀ ਦੀ ਲੱਗੀ ਆ ਪੈਨਸ਼ਨ ਲੱਗੀ ਨਹੀਂ ਨਹੀਂ ਕਿ ਨਾਚਰ ਹੋ ਗਿਆ ਉਹਨੂੰ ਗੁਜਰੇ ਨੂੰ ਗੁਜਰੇ ਨੂੰ ਆ ਚਲੇ 6 ਮਹੀਨੇ 6 ਮਹੀਨੇ ਹਾਂਜੀ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ ਪਰੇਸ਼ਾਨੀ ਇਹੋ ਹੀ ਪਿਆਰੇ ਕਮਰੇ ਨੇ ਬਾਲੇ ਬੁਲੇ ਟੁੱਟੇ ਆ ਨਾ ਬੇ ਇੱਕ ਕਮਰਾ ਲੈਂਟਰ ਤੇ ਹੱਥ ਜੋੜ ਕੇ ਮੇਰੀ ਤੇ ਬੇਨਤੀ ਹੈ ਵੀ ਇੱਕ ਕਮਰਾ ਹੀ ਸਾਡਾ ਲੈਂਟਰ ਤੇ ਪਾ ਦੇਣ ਮੇਰੇ ਪੁੱਤਰੇ ਦਾ ਮੈਂ ਲਿਕੇ ਇੱਥੇ ਸਿਰ ਲਗਾਵਾ ਕਰਕੇ ਤੇ ਬਹਿ ਜਾ ਇਹੋ ਹੀ ਮੇਰੀ ਪਰੇਸ਼ਾਨੀ ਹੋਰ ਕੰਮ ਦੰਦਾ ਕੋਈ ਕੀ ਜੀ ਕਰੇ ਕੋਈ ਿਆੜੀ ਬੰਦੇ ਬੰਦੇ ਲੈ ਜਾਂਦਾ ਕੋਈ ਨਹੀਂ ਖੜਦਾ ਆਪਦੀ ਮਾਂ ਹੀ ਅਹੀਂ ਰੋਟੀ ਦਾ ਗੁਜ਼ਾਰਾ ਪੁੱਤ ਕਰਨ ਰਏ ਆ ਉਸੇ ਆਪਣਾ ਫੋਨ ਨੰਬਰ ਬੋਲ ਦੋ ਜੇ ਕੋਈ ਦਾਨ ਸੱਜਣ ਭੈਣ ਭਰਾ ਕੋਈ ਉਦਕਰਤ ਕਮਾਜ 10-5 ਦੇਣਾ ਚਾਹੁੰਦਾ ਹੋਵੇ ਤੁਹਾਡੇ ਨਾਲ ਆ ਰਾਬਤਾ ਕਰ ਸਕੇ ਹਾਂ ਜੀ 88943155 ਇੱਕ ਵਾਰ ਫੇਰ ਬੋਲ ਦਿਓ 894813552 ਬਾਹ ਮੇਰੀ ਟੁੱਟੀ ਹੈ ਇਹ ਤਾਂ ਪਤਾ ਨਹੀਂ ਕੀ ਜੀ ਮਰੇ ਵਿਚਰੀ ਨੂੰ ਕੁੜੀ ਨੇ ਰੋਟੀਆਂ ਹੱਥ ਮਾਰੀਆਂ ਚੰਗੀਆਂ ਲਾ ਕੇ ਦੇ ਦਿੰਦੀ ਆ ਮੇਰੇ ਕੋ ਰੋਟੀ ਨਹੀਂ ਲੱਸੀ ਮਾਰ ਜੰਗੀ ਇਹੋ ਜੀ ਵਿਚਰੀ ਨੇ ਆਣੀ ਲਾ ਦੇਂਦੀ ਮੈਂ ਅੱਗ ਲਾ ਦੇਨੀ ਇੱਕ ਬਾਣਾ ਇੱਕ ਨਵਜਰੀ ਰੋਟੀਆਂ ਲਾ ਦੋਨਾਂ ਲਾ ਦੇਂਦੀ ਨਿਆਣੀ ਜੀ ਹੌਲੀ ਜੀ ਅਗੇ ਲੈ ਲਾਉਣ ਜੋਗੀ ਨਹੀਂ ਕੀ ਪਰ ਮਾਰੀ ਦਿਆਂ ਹਾਨੂੰ ਲਾ ਕੇ ਵਿਚਰੀ ਦੇ ਦਿੰਦੀ ਕੱਚੀਆਂ ਫਤਨਾ ਲਿਖਦੀਆਂ ਦੇਂਦੀ ਵਾਜੀਆਂ ਖਾ ਲੈਨੇ ਕਿੰਨਾ ਜਰਾ ਤੁਹਾਡੇ ਬਾਣ ਰੋਟੀ ਮਾ ਮਾ ਨੂੰ ਚਲੇ ਜੋ ਮਹੀਨੇ ਜਿਹੜਾ ਘਰ ਦਾ ਜਿਹੜਾ ਸੂਈ ਦਾ ਕੰਮ ਸਾਰਾ ਕੁੜੀਆ ਕਰਦੀ ਹਾਂ ਇਹੋ ਪਾਜੀ ਨੇ ਇੰਨੀ ਕੀ ਜੀ ਗੁੱਡੀ ਇਹੋ ਵਿਚਾਰੀ ਕਰਦੀ ਹੈ ਇਹੋ ਕਰਕੇ ਸਾਡੇ ਲਈ ਦੇ ਕੱਪੜੇ ਮਾੜੇ ਚੰਗੇ ਇਹੋ ਜੇ ਨਿਖਰ ਦੇ ਦਿਖਾ ਰਦੀਂਦੀ ਪਾਲੀ ਨੇ ਮਾੜੇ ਚੰਗੇ ਕਿਹਨਾ ਪਤਾ ਮੰਨ ਕੀ ਕਾ ਪਾਪਾ ਕਿੱਥੇ ਆ ਹੁੰਦਾ ਤੋਗੇ ਕਿ ਨਜ਼ਰ ਹੋ ਗਿਆ 6 ਮਿੰਟ ਸਕੂਲ ਜਾਂਦੇ ਹੋ ਹਾਂ ਮੰਮਾ ਕਿੱਥੇ ਆ ਮੰਮਾ ਸਾਡੇ ਕਾ ਚਲੇ ਗਏ ਕਦੇ ਮਿਲਣ ਨਹੀਂ ਆਏ ਤੁਸੀਂ ਗਿਆ ਕਦੇ ਮਿਲਣ ਵਾਸਤੇ ਕਿਹੜੇ ਫੋਨ ਕੀਤਾ ਉਹਨਾਂ ਤੁਹਾਨੂੰ ਨਹੀਂ ਕਿਹੜੇ ਮਿਲ ਨੂੰ ਨਹੀਂ ਆਇਆ ਤੁਹਾਨੂੰ ਕਿਹ ਇਸ ਬੋਲੀ ਨਾਲ ਸਕੂਲ ਜਾਂਦੇ ਤੁਸੀਂ ਹਾਂਜੀ ਕਿਹੜੀ ਕਲਾਸ ਚ ਚੌਥੀ ਚ ਘਰ ਦਾ ਗਜਰਾ ਕਿਹ ਮੈਂ ਚਲਦਾ ਕੌਣ ਪਾਲਦਾ ਤੁਹਾਨੂੰ ਦਾਦੀ ਦਾ ਤੁਹਾਨੂੰ ਕੀ ਮੰਗ ਕਰਦੇ ਹੋ ਟੈਨਸ਼ਨ ਲੱਗੀ ਤੁਹਾਡੀ ਨਹੀਂ ਟੈਨਸ਼ਨ ਨਹੀਂ ਲੱਗੀ ਕੀ ਮੰਗ ਕਰਦੇ ਹੋ ਤਾਂ ਸਾਡਾ ਐਂਟਰ ਪਾ ਦੋ ਬਸ ਇੱਕ ਕਮਰਾ बुतर किना तोड़ा अभिजीत सिंह पेड़ा पेड़ा रूड़ी आला पापा किसे हैं पापा गुजरात के की क्या लोग बात यूनान आला और नशा करते था किना चलो क्या गुदरे नो शेक मिने मामा किसे हैं मामा शर्ट की चलोगे कड़ी के लो कभी मेलन भी नहीं आए मतलब अंकल जी नो कभी मेलन भी नहीं आए नहीं कभी क्या कहती नही ਹਾਂਜੀ ਕਿਹੜੀ ਕਲਾਸ ਚ ਪਨਮੀ ਚ ਕਿ ਤੁਹਾਨੂੰ ਕੌਣ ਪਾਲਦਾ ਕਰਦਾ ਦਾਦਾ ਦਾਦੀ ਕੀ ਕੰਮ ਕਰਦੇ ਆ ਇਹ ਦਿਹਾੜੀ ਦੇ ਦਿਹਾੜੀਦਾਰ ਦੇ ਬੰਦੇ ਇਹ ਮੰਗ ਕਰਦੇ ਸਰਕਾਰ ਕੋਲੋਂ ਹਾਂ ਟਿਓ ਪੈਨਸ਼ਨ ਲੱਗਦੀ ਜਣ ਪੈਨਸ਼ਨ ਲੱਗਦੀਆਂ ਨੇ ਨਾ ਦਾਦੇ ਦਾਦੀ ਨੂੰ ਪੈਨਸ਼ਨ ਲੱਗੀ ਨਹੀਂ ਤੁਹਾਡੇ ਵੀ ਲੱਗੀ ਨਹੀਂ ਕੀ ਮੰਗ ਕਰਦੇ ਪਤਾ ਸਾਡੇ ਆ ਕੰਦਾ ਪਾਟੀਆਂ ਲਾ ਬਣ ਪਾਲੇ ਟੁੱਟੇ ਉਹਨਾਂ ਇੱਕੋ ਖਣ ਲੈਂਟਰ ਦੇ ਕਮਰਾ ਆਪਾਂ ਦੇ ਭਾਵੇਂ ਅਨੇ ਕੀ ਨਾ ਤੁਹਾਡਾ ਜਿਹੜਾ ਪਿੰਡ ਆਕਾਸ਼ਦੀਪ ਸਿੰਘ ਨਾ ਜੀ ਮੇਰਾ ਰੂੜੀ ਵਾਲਾ ਪਿੰਡ ਹੈ ਕੀ ਗੱਲ ਬਾਤ ਹੈ ਪਰਿਵਾਰ ਚ ਗੱਲ ਬਾਤ ਵੀ ਜੀ ਇਹ ਮੁੰਡਾ ਮਲ ਡੈੜੀ ਦਾ ਨਸ਼ਾ ਕਰਦਾ ਹੈ ਮੁੰਡੇ ਦਾ ਬੱਚੇ ਦਾ ਨਸ਼ਾ ਦਿਓ ਵਡੋ ਇਹਨਾਂ ਉਹਦੇ ਦਿੱਤੋਂ ਕਿਸ਼ੇ ਪੰਜ 6 ਮਹੀਨੇ ਹੋ ਗਏ ਲੰਗਰ ਪੇ ਸੰਗ ਨਾ ਹੈ ਉਮਰ ਉਮਰ ਉਹ ਵੀ ਹੋਈ 35 40 ਇੰਨੀ ਕਮ ਹੈ ਹਾਂਜੀ ਤੋਂ ਨਾ ਚਿਰੋ ਕੁ ਗੁਜ਼ਰੇ ਹੋਏ ਪੰਜ 6 ਮਹੀਨੇ ਗਏ ਲਗਾਤਾਰ ਇਹਨਾਂ ਦੀ ਮਾਂ ਵੀ ਨਜ਼ਰ ਨਹੀਂ ਆ ਰਹੀ ਇਹਨਾਂ ਦੀ ਮਾਂ ਵੀ ਛੱਡ ਕੇ ਚਲ ਗਈ ਹੈ ਜੀ ਜਦੋਂ ਘਰ ਦਾ ਜਿਹੜਾ ਗੁਜ਼ਾਰਾ ਕਿਵੇਂ ਘਰ ਦਾ ਗੁਜ਼ਾਰਾ ਆਉਂਦਾ ਜੀ ਇਹਦਾ ਦਾਦੀ ਦਾਦਾ ਵੀਰਗ ਬੰਦੇ ਚਾਰੇ ਮਾੜਾ ਮੋੜ ਕਰਦੇ ਜਿੰਨਾ ਕਿ 150 ਕਰਦੇ ਆ ਤੇ ਫਿਰ ਤੁਹਾਨੂੰ ਪਤਾ ਕੁਝਿਆ ਦੇ ਰੋਟੀ ਦੇ ਖਾਂਦੇ ਨਹੀਂ ਪੈਨਸ਼ਨ ਇਹਨਾਂ ਦੀ ਕਿਸੇ ਦੀ ਵੀ ਨਹੀਂ ਲੱਗੀ ਵੀਰ ਜੀ ਨਾ ਦਾਦੀ ਦਾਦੀ ਦੀ ਦੇ ਨਾਂ ਬੱਚਿਆਂ ਦੀ ਗੱਲ ਕਿਸੇ ਦੀ ਪੈਨਸ਼ਨ ਪੈਨਸ਼ਨ ਲੱਗਾਂਗਾ ਕੀ ਕਰਨ ਕਿਵੇਂ ਵੇਖਦੇ ਪੈਨਸ਼ਨ ਲੱਗਣੀ ਚਾਹੀਦੀ ਆ ਜੀ ਇਹ ਮੋਤ ਬਾਰੀਆਂ ਜਿਹੜੀਆਂ ਗੱਡੀਆਂ ਨਹੀਂ ਲੱਗਣਦੀਆਂ ਵੀਰ ਕਹਿੰਦੇ ਉਮਰ ਘਟਿਆ ਕਰੀ ਕੋਈ ਕਹਿ ਦਿੰਦੇ ਆ ਸਾਡੇ ਘਰੇ ਬੱਚਿਆਂ ਨੇ ਜਿੰਦਾ ਬਾਪ ਪੁੱਤਰ ਗਿਆ ਉਹਨਾਂ ਦੀ ਉਮਰ ਦੇ ਨਾਲ ਕੋਈ ਲੈਣ ਦੇਣ ਨਹੀਂ ਨਹੀਂ ਹਾਂ ਜੀ ਨਾਲ ਤੇ ਲੈਣ ਦੇ ਨਹੀਂ ਲੱਗਣੀ ਚਾਹੀਦੀ ਉਮਰ ਇਹਦੀ ਪੈਨਸ਼ਨ ਲੱਗਣੀ ਚਾਹੀਦੀ ਹੈ ਬੱਚਾ ਤਾਂ ਨਹੀਂ ਲੱਗੀ ਨਾ ਜੀ ਬੱਚੇ ਨਹੀਂ ਲੱਗੇ ਤੁਸੀਂ ਕੀ ਮੰਗ ਕਰਦੇ ਹੋ ਮੰਗ ਕੀ ਕਰਨੀ ਵੀਰ ਜੀ ਇਹਨੇ ਤੁਸੀਂ ਵੇਖਿਆ ਹੀ ਆ ਕੋਠੇ ਮਰਲੇ ਚਰਾਂ ਦੇ ਡਰਾੜਾਂ ਪਈਆਂ ਲਗਾਤਾਰ بارش ਹੋਣਾ ਚਲੋ ਇਹਨੇ ਬਾਚਾ ਦਦਾ ਸਰਪਾਲ ਤੋਂ ਪੂਰੀ ਮਿੱਟੀ ਮੋਟੀ ਪਾ ਕੇ ਚਰਾਂ ਕੇ ਯਾਰਾ ਕੀਤਾ ਉਹ ਬਾਲੇ ਟੁੱਟ ਗਏ ਦੋ ਇਹ ਇਨਾਂ ਦੇ ਮੌਤ ਦਾ ਘਾਰ ਹੀ ਆ ਸੁੱਤੇ ਅੰਦਰ ਆਜੀ ਮਰੇ ਕੱਲ ਵੀ ਮਰੇ ਇਹਨਾਂ ਦੇ ਕੋਈ ਦਾਨੀ ਸੱਜਣ ਵੀਰ ਹੈਲਪ ਕਰਨ ਇੱਕ ਅੱਧਾ ਕੋਠਾ ਇਹਨਾਂ ਦਾ ਲੈਂਡ ਤੇ ਪਈ ਤਾਂ ਸੇਲ ਲਗਾਉ ਆ ਰਿਹਾ ਜੀ ਰਾਂ ਕੀ ਨਾ ਤੁਹਾਡਾ ਕਿਹੜਾ ਪਿੰਡ ਆ? ਹਾਂਜੀ ਮੇਰਾ ਨਾਮ ਪਾਜੀ ਬਲਵਿੰਦਰ ਕੌਰ। ਕਿਹੜਾ ਪਿੰਡ ਰੂੜੀ ਵਾਲਾ? ਕੀ ਗੱਲ ਬਾਤ ਹੈ ਪਰਿਵਾਰ ਨਾਲ? ਗੱਲ ਬਾਤ ਪਾਜੀ ਇਹੋ ਹੀ ਹੋਈ ਕਿ ਮੁੰਡੇ ਨੂੰ 6 ਮਹੀਨੇ ਹੋ ਗਏ। ਇਹਨਾਂ ਦੀ ਡੈਥ ਹੋ ਗਈ ਨਸ਼ੇ ਨੂੰ ਛੇ ਕਰਦਾ ਸੀ ਨਸ਼ਿਆਂ ਦੇ ਨਾਲ ਹੀ ਡੈਥ ਹੋ ਗਈ ਆ। ਕੀ ਨਾਂ ਉਹਨਾਂ ਦਾ? ਉਹਨਾਂ ਦਾ ਨਾਂ ਗਰਪੇ ਸਿੰਘ ਸੀ। ਉਮਰ ਉਮਰ ਉਹਨਾਂ ਦੀ 30-35 ਸਾਲ ਸੀ। ਇਹਨਾਂ ਦੀ ਮੰਮੀ ਵੀ ਨਜ਼ਰ ਨਹੀਂ ਆ ਰਹੀ ਜੀ। ਇਹਨਾਂ ਦੀ ਮੰਮੀ ਵੀ ਛੱਡ ਕੇ ਚਲ ਗਈ ਬੱਚਿਆਂ ਨੂੰ। ਮਾਂ ਵੀ ਛੱਡ ਕੇ ਜਾਂਦੀ। ਹਾਂਜੀ ਮਾਂ ਵੀ ਜਾ ਸੁੱਕੀ ਛੱਡ ਕੇ। ਇਨਾਂ ਦੀ ਪਰਵਰਸ਼ ਕੋਣ ਕਰ ਰਿਹਾ ਕਰਦੇ ਇਨਾਂ ਦੀ ਪਰਵਰਸ਼ ਬਸ ਦਾਦੀ ਦਾਦਾ ਉਹ ਵਿਚਾਰੇ ਮਾੜਾ ਚੰਗਾ ਦਿਹਾੜੀ ਤੇ ਆਪਾਂ ਕਰਦੇ ਸੀ ਉਹਦੇ ਉਹਦੇ ਨਾਲ ਹੀ ਉਹਨਾਂ ਦੇ ਹੋਣ ਦਿਆ ਜੂਨ ਗੁਜ਼ਾਰਾ ਵਿਚਾਰੇ ਕਰਦੇ ਆ ਪੈਨਸ਼ਨ ਲੱਗੀ ਕਰ ਬੀ ਪੈਨਸ਼ਨ ਕੋਈ ਨਹੀਂ ਲੱਗੀ ਇਹਨਾਂ ਦੇ ਨਾਂ ਦਾਦੀ ਦਾਦੇ ਤੇ ਲੱਗੀ ਨਾ ਬੱਚਿਆਂ ਦੀ ਲੱਗੀ ਪੈਨਸ਼ਨ ਲਗਾਉਂਦਾ ਨਾ ਕਰਨ ਕੀ ਕਰਨਾ ਕਰਨਾ ਕੁਝ ਹੋਇਆ ਹੀ ਨਹੀਂ ਕਿਸੇ ਨੇ ਕਿਹਾ ਹੀ ਨਹੀਂ ਵੀ ਪੈਨਸ਼ਨ ਲਾਓ ਚਾਹੇ ਨਾ ਲਾਓ ਕਿਸ ਤਰ੍ਹਾਂ ਕਿੱਦਾਂ ਲੱਗਣੀ ਆ ਕਿੱਥੇ ਜਾਓ ਕਿਹੜਾ ਫਾਰਮ ਭਰੋ ਕੋਈ ਦੱਸੇ ਤੇ ਤਾਂ ਹੀ ਉਹ ਕਰਨਾ ਪੁੱਤ ਸਕੂਲ ਜਾਂਦੇ ਆ। ਹਾਂਜੀ ਸਕੂਲ ਜਾਂਦੇ ਆ। ਕੀ ਮੰਗ ਕਰਦੇ ਤੁਸੀਂ? ਬੱਚਿਆਂ ਦੀ ਇਹਨਾਂ ਦੀ ਇਹੋ ਮੰਗਿਆ ਪਈ ਬੱਚਿਆਂ ਦੀ ਪਲਸਣ ਲੱਗੇ। ਇਹਦੇ ਦਾਦੀ ਦਾਦੇ ਦੀ ਪਲਸਣ ਲੱਗ ਜੇ। ਇਹਨਾਂ ਦੇ ਆ ਜਿਹੜੇ ਕੋਠਿਆਂ ਤੇ ਬਾਲੇ ਟੁੱਟੇ ਹੋਏ ਆ ਉਹ ਵਿਚਾਰਿਆਂ ਦਾ ਚੱਲ ਮਾੜਾ ਚੰਗਾ ਇੱਕ ਕਮਰਾ ਲੈਂਟਰ ਤੇ ਪੈ ਜੇ। ਹੋਰ ਕੀ ਮੰਗ ਸਾਡੀ ਇਹ ਹੀ ਮੰਗਾ। ਇਹਨਾਂ ਲੋੜ ਪਰਮਜੀਤ ਕਿਹੜਾ ਪਿੰਡ ਆ? ਰੂੜੀ ਵਾਲਾ। ਕੀ ਚੱਲ ਬਾਤ ਹੋਈ ਪਰਿਵਾਰ? ਗੱਲ ਬਾਤ ਕੀ ਹੋਣੀ ਵਿਚਾਰੇ ਨੂੰ ਇਤਰਾ ਹੀ ਹੋ ਗਿਆ ਕਿ ਨਸ਼ੇ ਪਤਿਆਂ ਨਾਲ। ਮਰਛੇ ਨਾਲ ਮੌਤ ਹੋਈ ਆ ਹਾਂਜੀ ਕਿੰਨੇ ਕਮਰ ਸੀ 35 ਸਾਲ ਇਹ ਕੀ ਨਾਮ ਸੀ ਕਰਪੇ ਸਿੰਘ ਤੇ ਬੱਚਾ ਦੀ ਮਾਂ ਵੀ ਨਜ਼ਰ ਨਹੀਂ ਕਿਤੇ ਆਉਂਦੀ ਬੱਚਿਆਂ ਦੀ ਮਾਂ ਬੱਚੇ ਛੱਡ ਕੇ ਚਲੀ ਗਈ ਬਾਪ ਮਨੇ ਜਿਆਦਾ ਮਾਂ ਵੀ ਚਲੇ ਗਈ ਛੱਡ ਕੇ ਹਾਂ ਜਿਹੜੇ ਇਹਨਾਂ ਦੀ ਪਰਵਰਿਸ਼ਾ ਕਰ ਕੌਣ ਕਰ ਰਿਹਾ ਦਾਦੀ ਦਾਦਾ ਕਰਦੇ ਦਾਦਾ ਦਾਦੀ ਸਭ ਸੰਭਾਲ ਕਰ ਰਿਹਾ ਹਾਂਜੀ ਮਾੜੀ ਚੰਗੀ ਟੈਂਸ਼ਨ ਲੱਗੀ ਇਹਨਾਂ ਦੀ ਨਾ ਬੱਚਿਆਂ ਦੀ ਕਿਸੇ ਨੇ ਨਹੀਂ ਸਰਪੰਚ ਮੈਂਬਰ ਨੇ ਹੈਲਪ ਕੀਤੀ ਕੋਈ ਪੈਨਸ਼ਨ ਲੱਗੀ ਜੀ ਨਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਨਾ ਘਰ ਦਾ ਗੁਜ਼ਾਰਾ ਇਤਨਾ ਮਾੜੇ ਚੰਗੇ ਦਿਹਾੜੀ ਧੱਪੇ ਜਾਂਦੇ ਆ ਤੁਸੀਂ ਬਜ਼ੁਰਗ ਇਹਦੇ ਆਗੇ ਨਾ ਦਰੋਹ ਦੇ ਕਿਹੜਾ ਕੰਮ ਦਿੰਦਾ ਕਿਹੜਾ ਨਹੀਂ ਕੰਮ ਮਿਲਦਾ ਨਾ ਕਦੇ ਕਿਤਾਈ ਮਿਲ ਜਾਂਦਾ ਕਦੇ ਕਿਤਾਈ ਨਹੀਂ ਮਿਲਦਾ ਬੱਚੇ ਪੜਦੇ ਵੀ ਆ ਹਾਂਜੀ ਪੜਦੇ ਸਰਕਾਰੀ ਸਕੂਲੇ ਸਕੂਲ ਜਾਂਦੇ ਹਾਂਜੀ ਇਹ ਮੰ ਕਰਦੇ ਹੋ ਇਹਨਾਂ ਦਾ ਕੋਠਾ ਪੈਣਾ ਚਾਹੀਦਾ ਇੱਕ ਭਾਜੀ ਵਾਲੇ ਟੁੱਟੇ ਆ ਤੇ ਚੌਂਦੇ ਬੜੇ ਕੋਠੇ ਇਹਨਾਂ ਦੇ